ਇਹ ਆਪਣਾ ਜਿਹੜਾ ਹੈ ਕਿ ਉਹੀ ਆ ਕਿ ਬਾਹਰੋਂ ਆ ਕੇ ਮੰਤਰੀ ਖੜ ਜਾਂਦੇ ਨੇ, ਪਰ ਲੱਗਦਾ ਨਹੀਂ ਕਿ ਕੋਈ ਕੰਮ ਹੋਵੇ ਪਬਲਿਕ ਦੇ। ਇਹ ਜਾਣਨਾ ਹੈ ਕਹਿਣਾ ਹੈਗਾ। ਆਮ ਪਬਲਿਕ ਦੇ ਬੰਦੇ ਹੋਰ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਲੈਕਸ਼ਨ ਆ ਚੁੱਕੇ ਨੇ, ਕਿਵੇਂ ਦੇਖ ਰਹੇ ਹੋ, ਕਿਹੜੀ ਇਹ ਸਰਕਾਰ ਬਾਜੀ ਮਾਰੂਗੀ?
ਬਾਜੀ ਤਾਂ ਦੇਖੋ ਜੀ, ਹੁਣ ਕੰਮ ਫਸਿਆ ਪਿਆ। ਜਿਹੜੇ ਚਿਹਰੇ ਸੀ ਇਹ, ਉਹ ਚਿਹਰੇ ਵਧੀਆ ਤਾਂ ਨਹੀਂ ਆਏ ਅੱਗੇ, ਜਿਵੇਂ ਮੀਤ ਹੇਅਰ ਆਇਆ ਇਹਨਾਂ ਦਾ, ਆਮ ਆਦਮੀ ਪਾਰਟੀ ਦਾ।
ਠੀਕ ਹੈ ਜੀ,
ਜਿਹੜੇ ਦੂਜੀਆਂ ਸਰਕਾਰਾਂ ਦੇ ਚਿਹਰੇ ਆਏ ਨੇ, ਉਹ ਕੋਈ ਟੌਪ ਦੇ ਚਿਹਰੇ ਨਹੀਂ ਲੈ ਕੇ ਆਏ ਜਿਨ੍ਹਾਂ ਨੂੰ ਵੋਟ ਪਾ ਸਕਣ ਲੋਕ।
ਮੈਂ ਤੁਸੀਂ ਚਿਹਰਿਆਂ ਨੂੰ ਦੇਖ ਕੇ ਮਤਲਬ ਖੁਸ਼ ਨਹੀਂ ਹੋ ਕਿ ਜਿਹੜੇ ਲੋਕ ਕੰਮ ਵਾਲੇ ਸੀਗੇ ਉਹ ਨਹੀਂ ਹੈਗੇ ਤੁਹਾਡੇ ਅਕੋਰਡਿੰਗ?
ਹਾਂ, ਕੰਮ ਆਪਾਂ ਨੂੰ ਸਰਕਾਰਾਂ ਨਾਲ ਤੱਕ ਘੱਟ, ਜਿਹੜੇ ਲੋਕ ਕੰਮ ਕਰਨ ਪੰਜਾਬ ਦੇ ਵਿੱਚ।
ਮਤਲਬ ਅਹ ਹੁਣ ਜਿਵੇਂ ਕਾਂਗਰਸ ਨੇ ਕ- ਸੁਖਪਾਲ ਖਹਿਰਾ ਨੂੰ ਟਿਕਟ ਦਿੱਤੀ ਆ ਜੀ, ਤੇ ਮੀਤ ਹੇਰ ਨੂੰ ਮਿਲੀ ਆ, ਕੈਬਨਿਟ ਮੰਤਰੀ ਆ ਅਹ ਪੰਜਾਬ ਦੇ, ਉਹਨਾਂ ਨੂੰ ਟਿਕਟ ਮਿਲੀ ਆ, ਇਕਬਾਲ ਝੁੰਦਾ ਨੂੰ ਮਿਲੀ ਆ।
ਹਾਂਜੀ,
ਕਿਵੇਂ ਦੇਖ ਰਹੇ ਹੋ ਕਿ ਸਿਮਰਨਜੀਤ ਮਾਨ ਮੌਜੂਦਾ ਐਮਐਲਏ ਐਮਪੀ ਰਹੇ ਨੇ?
ਜਿਹੜਾ ਇਹ ਜਿਹੜੇ ਆਪਣੇ ਐਮਪੀ ਸਿਮਰਜੀਤ ਮਾਨ ਜੀ ਰਹੇ ਨੇ, ਇਹਨਾਂ ਨੇ ਵੀ ਕਈ ਮੁੱਦਿਆਂ ਤੇ ਆਪਣੇ ਪੰਜਾਬ ਦੀ ਗੱਲ ਕੀਤੀ ਹੈ ਜਾ ਕੇ ਪਾਰਲੀਮੈਂਟ ਦੇ ਵਿੱਚ। ਕੋਈ ਇਹੋ ਜਿਹੀ ਗੱਲ ਨਹੀਂ ਵੀ ਉਹਨਾਂ ਨੇ ਗੱਲ ਨਹੀਂ ਕੀਤੀ। ਮੀਤ ਹੇਅਰ ਆ ਜਿਹੜਾ, ਉਹ ਆਪਣਾ ਬਹੁਤ ਵਧੀਆ ਕੈਂਡੀਡੇਟ ਆ। ਕੋਈ ਦੇਖੋ, ਦੋ ਵਾਰੀ ਐਮਐਲਏ ਰਹਿ ਚੁੱਕਿਆ, ਤੀਜੀ ਵਾਰੀ ਐਮਪੀ ਬਣ ਜਾ ਰਿਹਾ। ਆਪਣੇ ਖਹਿਰਾ ਸਾਹਿਬ ਨੇ, ਖਹਿਰਾ ਸਾਹਿਬ ਨੂੰ ਦੂਜੇ ਲੋਕਾਂ ਦੇ ਸਾਹਮਣੇ ਕਰਨ ਦੀ ਜਗ੍ਹਾ ਆਪਣੇ ਇਲਾਕੇ ਦੇ ਵਿੱਚ ਰੱਖਣਾ ਸੀ ਜਿੱਥੇ ਉਹਨਾਂ ਨੇ ਕੰਮ ਕੀਤੇ ਸੀ।
ਮੈਂ ਤੁਸੀਂ ਤੁਹਾਡਾ ਕਹਿਣਾ ਕਿ ਕਾਂਗਰਸ ਨੇ ਗਲਤ ਕੀਤਾ ਕਿ ਉਹ ਉਹਨਾਂ ਨੂੰ ਉੱਥੋਂ ਟਿਕਟ ਨਾ ਦੇ ਕੇ ਪੰਜਾ- ਅਹ ਸੰਗਰੂਰ ਤੋਂ ਟਿਕਟ ਦਿੱਤੀ,
ਸੰਗਰੂਰ ਤੋਂ ਦਿੱਤੀ। ਸੰਗਰੂਰ ਤੋਂ ਕੋਈ ਇਹੋ ਜਿਹਾ ਚਿਹਰਾ ਲੈ ਕੇ ਆਉਂਦੇ ਜਿਹੜਾ ਕੰਮ ਕਰਦਾ, ਲੋਕਾਂ ਦੇ ਕੰਮ ਕਰਦਾ,
ਲੋਕਾਂ ਦੇ ਵਿੱਚ ਵਿਚਰਦਾ ਤੇ ਬ-
ਵਿਚਰਦਾ, ਲੋਕਾਂ ਨੂੰ ਪਸੰਦ ਕਰਦੇ ਲੋਕ। ਨਵੇਂ ਚਿਹਰੇ ਲੈ ਆਏ, ਨਵੇਂ ਚਿਹਰਿਆਂ ਨੂੰ ਕੌਣ ਜਾਣਦਾ?
ਅਹ ਪੰਜਾਬ ਦੇ ਵਿੱਚ ਅਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿੰਨੇ ਨੰਬਰ ਦਿੰਦੇ ਹੋ ਤੁਸੀਂ ਸਰਕਾਰ ਨੂੰ?
ਇਹਨੂੰ ਤਾਂ ਪੂਰੇ ਨੰਬਰ ਨੇ ਜੀ।
ਪੂਰੇ ਨੰਬਰ ਨੇ।
ਹਾਂਜੀ,
ਧੂਰੀ ਦਾ ਵਿਕਾਸ ਕਿਵੇਂ ਦਾ?
ਧੂਰੀ ਦਾ ਵਿਕਾਸ ਮੌਕੇ ਦਾ ਹਾਲਾਤ ਆ ਜਿਹੜੇ ਵਧੀਆ ਵਿਕਾਸ ਆ। ਆਪਣਾ ਇਹ ਸੂਆ ਸੀ, ਇਹਦੇ ਉੱਤੇ ਓਵਰਬ੍ਰਿਜ ਬਣਾਤਾ ਤੇ ਰੋਡਾਂ ਦੀ ਤਿਆਰੀ ਚੱਲ ਰਹੀ ਹੈ ਪੂਰੀ। ਗੱਲ ਕਰ, ਕੁਛ ਕਮੀਆਂ ਨੇ, ਹੌਲੀ ਹੌਲੀ ਦੂਰ ਹੋ ਜਾਣਗੀਆਂ।
ਦੇਖਿਆ ਜਾਂਦਾ ਕਿ ਆਪਣਾ ਅਹ, ਜਿਹੜੇ ਸਰਕਾਰੀ ਮੁਲਾਜ਼ਮ ਨੇ ਵਿੱਚ ਧਰਨੇ ਲਾਈ ਜਾਂਦੇ ਨੇ, ਕੀ ਉਹ ਸਰਕਾਰ ਦੇ ਤੋਂ ਖੁਸ਼ ਨਹੀਂ ਹੈਗੇ?
ਦੇਖੋ, ਉਹ ਤਾਂ ਉਹਨਾਂ ਦਾ ਮਸਲਾ, ਉਹਨੂੰ ਕਿਉਂ ਨਹੀਂ ਖੁਸ਼ ਉਹ ਉਹਨਾਂ ਨੂੰ ਪਤਾ। ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹ ਸਰਕਾਰੀ ਮੁਲਾਜ਼ਮਾਂ ਨੂੰ ਪਤਾ ਵੀ ਕੀ ਤੰਗੀ ਆਉਂਦੀ ਹੈ ਉਹਨਾਂ ਨੂੰ, ਕਿਸ ਤਰ੍ਹਾਂ ਦੀਆਂ ਤੰਗੀਆਂ ਆਉਂਦੀਆਂ ਨੇ, ਉਹ ਦੱਸ ਸਕਦੇ ਨੇ। ਆਪਾਂ ਨਹੀਂ, ਆਮ ਜਿਹੜਾ ਕਿਸਾਨ ਆ ਜਾਂ ਕੋਈ ਮਜ਼ਦੂਰ ਵਰਗ ਦਾ ਬੰਦਾ ਸਰਕਾਰੀ ਮੁਲਾਜ਼ਮਾਂ ਬਾਰੇ ਕੁਝ ਨਹੀਂ ਕਹਿ ਸਕਦਾ।
BJP ਸਰਕਾਰ ਵੱਲੋਂ ਇੱਕ ਨਾਰਾ ਦਿੱਤਾ ਜਾ ਰਿਹਾ ਕਿ ਇਸ ਅਬ ਕੀ ਬਾਰ ਚਾਰ ਸੌ ਪਾਰ, ਮੋਦੀ ਤੀਜੀ ਵਾਰ। ਕੀ ਇਹ ਤੁਸੀਂ ਸਹੀ ਮੰਨਦੇ ਹੋ?
ਦੇਖੋ, ਜਿਹੜਾ ਸੈਂਟਰ ਦਾ ਮਹਿਕਮਾ, ਉਹਦਾ ਮੋਦੀ ਨੇ ਆਉਣਾ, ਕੋਈ ਨਹੀਂ ਰੋਕ ਸਕਦਾ।
ਮਤਲਬ ਮੋਦੀ ਤੋਂ ਤੁਹਾਡੇ ਕਹਿਣ ਦੇ ਅਕੋਰਡਿੰਗ ਤੀਜੀ ਵਾਰ ਤਿਆਰੀ ਹੈ?
ਆ ਤਿਆਰੀ ਹੈ ਜੀ, ਤਿਆਰੀ ਹੈ, ਫੁੱਲ ਤਿਆਰੀ ਹੈ।
ਸੈਂਟਰ ਦੇ ਵਿੱਚ ਪਬਲਿਕ ਦੇ ਜਿਹੜੇ ਰਿਵਿਊ ਨੇ ਕਿ ਤੀਜੀ ਵਾਰ ਤੀਜੀ ਵਾਰ ਮੋਦੀ ਸਰਕਾਰ ਆਪਣੀ ਬਣਾਊਗੀ। ਆਪਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਵਾ, ਲੋਕ ਸਭਾ ਹਲਕਾ ਸੰਗਰੂਰ ਤੋਂ ਕਿੱਦਾਂ ਦਾ ਉਹ member of parliament ਚੁਣਨਾ ਚਾਹੁੰਦੇ ਨੇ। ਨਮਸਕਾਰ ਜੀ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੂੰ ਲੈ ਕੇ
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਬਸ ਨਜ਼ਦੀਕ ਆ ਗਈ।
ਅਹ ਕਿੱਦਾਂ ਦਾ member of parliament ਸੰਗਰੂਰ ਦਾ ਚਾਹੁੰਦੇ ਹੋ ਤੁਸੀਂ?
ਜਿਹੜਾ ਯੂਥ ਨੂੰ ਅੱਗੇ ਰੱਖੇ, ਉਹੀ ਆਉਣਾ ਚਾਹੀਦਾ।
ਯੂਥ ਨੂੰ ਅੱਗੇ ਰੱਖੇ। ਯੂਥ ਦੀ ਕੀ ਡਿਮਾਂਡ ਹੈਗੀਆਂ ਨੇ, ਕਿ ਕੀ ਐਕਸੈਪਟੈਂਸ ਹੁੰਦੀਆਂ ਨੇ ਕਿ ਇਹ ਯੂਥ ਅੱਗੇ ਚੱਲੂਗਾ, ਕਿਸ ਤਰੀਕੇ ਨੂੰ ਲੈ ਕੇ, ਕੀ ਮੁੱਦਿਆਂ ਦੇ ਉੱਪਰ ਯੂਥ ਨਾਲ ਚੱਲੇਗਾ?
ਭਵਿੱਖ ਤਾਂ ਸਾਰਾ ਯੂਥ ਨਾਲ ਹੀ ਰਲਿਆ ਹੋਇਆ ਨਾ ਜੀ।
ਨਹੀਂ, ਕੋਈ ਆਪਣਾ ਯੂਥ ਦਾ ਕੋਈ ਸੋਚ ਹੁੰਦੀ ਹੈ ਕਿ ਆਪਾਂ ਇਸ ਚੀਜ਼ ਮੁੱਦਿਆਂ ਨੂੰ ਲੈ ਕੇ ਆਪਾਂ ਮੈਂਬਰ ਪਾਰਲੀਮੈਂਟ ਨਾਲ ਗੱਲ ਕਰਨੀ ਹੈ ਜਾਂ ਸਰਕਾਰ ਨਾਲ ਗੱਲ ਕਰਨੀ ਹੈ।
ਯੂਥ ਜਿੱਥੋਂ ਤੱਕ ਰਹੂਗਾ ਹੀ, ਜੇਕਰ ਕੋਈ ਵੀ ਐਮਪੀ ਹੈ, ਐਮਐਲਏ, ਜਦੋਂ ਤੱਕ ਯੂਥ ਨੂੰ ਨਾਲ ਰੱਖੂਗਾ ਹੀ, ਤਾਂ ਹੀ ਕੁਛ ਅੱਗੇ।
ਅੱਜ ਦੀ ਸਰਕਾਰ ਦੇ ਅਕੋਰਡਿੰਗ ਯੂਥ ਦਾ ਕੀ ਰਵੱਈਆ ਹੈਗਾ?
ਅੱਜ ਦੀ ਕੁਛ ਨਹੀਂ।
ਨਹੀਂ, ਜ਼ੀਰੋ ਮੰਨਦੇ ਹੋ?
ਹਾਂਜੀ।
ਹੋਰ ਵੀ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ, ਆਓ ਚੱਲੀਏ ਕੀ ਉਹਨਾਂ ਦਾ ਹੈਗਾ ਵਾ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ, ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਆ ਚੁੱਕੇ ਨੇ, ਸੰਗਰੂਰ ਹਲਕੇ ਤੋਂ ਤੁਸੀਂ ਕਿੱਦਾਂ ਦਾ member of parliament ਦੇਖਦੇ ਹੋ?
member of parliament ਦੇਖਣ ਦਾ ਮਸਲਾ ਇਹ ਹੈ ਕਿ ਇਹ ਜਿਹੜੀਆਂ ਵੋਟਾਂ ਨੇ ਸਟੇਟ ਦੇ ਹੱਕ ਦੇ ਵਿੱਚ ਤਾਂ ਹੁੰਦੀਆਂ ਨੇ, ਪਰ ਇਹ ਰਾਸ਼ਟਰੀ ਹਿੱਤ ਨੂੰ ਮੁੱਖ ਰੱਖਦੇ ਹੋਏ ਆਪਾਂ ਨੂੰ ਉਹ ਨੁਮਾਇੰਦਾ ਚੁਣਨਾ ਚਾਹੀਦਾ ਜੋ ਸੈਂਟਰ ਦੇ ਵਿੱਚ ਜਾ ਕੇ ਰਾਸ਼ਟਰ ਹਿੱਤ ਨੂੰ ਰੱਖੇ। ਜਿਹੜੀ ਵੀ ਚੀਜ਼ ਦੀ ਲੋੜ ਹੈ, ਆਪਣੇ ਇਕੱਲੇ ਸਟੇਟ ਨੂੰ ਨਾ ਦੇਖਦੇ ਹੋਏ ਇੱਕ ਮਜ਼ਬੂਤ ਆਪਾਂ ਨੂੰ ਹਿੰਦੁਸਤਾਨ ਚਾਹੀਦਾ ਹੈ। ਮੇਰੀ ਇਹੀ ਮਤਲਬ ਕਹਿਣਾ ਚਾਹੁੰਦਾ ਕਿ ਰਾਸ਼ਟਰੀ ਹਿੱਤ ਨੂੰ ਦੇਖਦੇ ਹੋਏ ਆਪਾਂ ਨੂੰ ਆਪਣਾ ਨੁਮਾਇੰਦਾ ਚੁਣ ਕੇ ਭੇਜਣਾ ਚਾਹੀਦਾ ਪਰ।